ਲਓ ਵੀ, ਸਾਡੇ ਬਹੁਤ ਹੀ ਹੋਣਹਾਰ ਤੇ ਪੂਰੇ ਮੋਟਰਸਾਈਕਲ ਦੀ ਦੁਨੀਆ ਦੇ ਵਿੱਚ ਜਿਹੜੇ ਜਾਣੇ ਜਾਂਦੇ ਨੇ, ਜਿਨ੍ਹਾਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ, ਅੱਜ ਤੁਹਾਨੂੰ ਮੋਟਰਸਾਈਕਲ ਚਲਾ ਕੇ ਦਿਖਾਉਣਗੇ। ਚਲਾਉਣ ਤੋਂ ਪਹਿਲਾਂ ਸਟਾਰਟ ਕਰਕੇ ਦਿਖਾਉਣਗੇ। ਸਟਾਈਲ ਦੇਖੋ, ਆਹ ਸਟਾਈਲ ਦੇਖੋ ਇਹਨਾਂ ਦਾ। ਇਹ ਆ ਆ ਇਹ ਹੋ ਗਿਆ, ਇਹ ਇਹ ਹੋ ਹੋ ਗਿਆ, ਹੋ ਗਿਆ।
ਹੁਣ ਹੋਊਗਾ।
ਇਹਨੂੰ ਕਿਹਾ ਵੀ ਸਿੱਧਾ ਮੋਟਰਸਾਈਕਲ ਸਟਾਰਟ ਕਰਨਾ, ਜੇ ਸਟਾਰਟ ਕਰਦਾ ਉਹਨੂੰ ਗੇੜਾ ਦੇਵਾਂਗੇ। ਸਭ ਤੂੰ ਹਟ ਜਾ ਪਾਸੇ ਯਾਰ, ਉਹਨੂੰ ਕਰਨ ਦੇ ਸਟਾਰਟ ਤੂੰ।
ਕਹਿੰਦਾ ਪਹਿਲੀ
ਆ ਲੈ, ਛੇਵੀਂ ਕਿੱਕ ਹੋ ਗਈ। ਤੈਨੂੰ ਇੱਕ ਕਿੱਕ ਦਿੱਤੀ ਸੀ। ਨਾ ਨਾ ਨਾ, ਬੰਦ ਕਰ, ਬੰਦ ਕਰ। ਇੱਕ ਕਿੱਕ ਦਿੱਤੀ ਸੀ ਵੀਰੇ, ਇੱਕ ਕਿੱਕ।
ਹੁਣ ਕਰਕੇ
ਚੱਲ ਦੁਬਾਰਾ ਇੱਕ ਕਿੱਕ ਸਟਾਰਟ ਕਰ ਦੇ, ਫੇਰ ਕਹੂਗਾ ਇੱਕ ਕਿੱਕ ਸਟਾਰਟ ਆ।
ਇਹ ਤੇ ਤਿੰਨ ਕੀ
ਚੱਲ ਤ ਤ ਤ ਤਿੰਨ, ਇਹਦਾ ਗੇਅਰ ਵੀ ਅੜਦਾ ਥੋੜਾ ਜਿਹਾ। ਦੋ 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 ਤ ਤ ਤ ਤਿੰਨ ਹੋ ਗਈਆਂ, ਉਹ ਤਿੰਨ ਹੋ ਗਈਆਂ। ਬਸ ਬਸ, ਨਾ ਨਾ ਨਾ, ਬੰਦ ਕਰ, ਬੰਦ ਕਰ। ਤਿੰਨ ਗਈਆਂ ਸੀ, ਤਿੰਨ ਗਈਆਂ ਸੀ। ਨਾ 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 ਨਾ। ਸਟਾਰਟ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਰੁਕ ਜਾ, ਰੁਕ ਜਾ, ਰੁਕ ਜਾ। ਇਹਨੂੰ ਆਪਾਂ ਲਵਾਇਆ ਸੀ ਨਾ ਖਾੜੇ 'ਚ। ਜਦ ਤੈਨੂੰ ਖਾੜੇ 'ਚ ਕਹਿੰਦੇ ਸੀ ਬੈਠਕਾਂ ਲਾਉਣ ਨੂੰ, ਜਦੇ ਕਹਿਣ ਲੱਗੇ ਸੀ ਮੇਰਾ ਪੇਟ ਦੁਖਦਾ ਹੈ ਚਾਚਾ, ਮੇਰਾ ਆਹ ਦੁਖਦਾ। ਸਾਲਾ ਮੋਟਰਸਾਈਕਲ ਦਾ ਗੇੜਾ ਲੈਣ ਵਾਸਤੇ ਦੇਖ ਦਵਾ ਦਵ ਪੰਜਾਹ ਬੈਠਕਾਂ, ਪੰਜਾਹ ਪਹਿਲਾਂ ਗਈਆਂ, ਪੰਜਾਹ ਹੁਣ ਗਈਆਂ, ਸੌ ਲਾਉਣ ਨੂੰ ਮਿੰਟ ਤਿਆਰ ਹੋ ਗਿਆ। ਦੇਖ ਲਓ ਵੀ ਕਰੇਜ ਆ, ਇਹ ਉਮਰ ਇਹੋ ਜਿਹੀ ਹੁੰਦੀ ਆ ਭਲਵਾਨੀ ਕਰਨ ਦਾ, ਕੋਈ ਗੇਮ ਕਰਨ ਦਾ ਕੋਈ ਚੱਕਰ ਨਹੀਂ ਹੈ। ਇਹਨੇ ਗੇੜਾ ਲੈਣਾ ਸੀ ਨਾ, ਮਿੰਟ 'ਚ ਬੈਠਕਾਂ ਠੋਕਣ ਲੱਗ ਗਿਆ। ਇੰਨਾ ਕਮਲਾ ਹੁੰਦਾ ਜਵਾਕ। ਲੈਣਾ ਗੇੜਾ ਹੁਣ? ਪਹਿਲੀ ਗੇੜ ਸਟਾਰਟ ਕਰ ਦੇ, ਗੇੜਾ ਤੇਰਾ ਪੱਕਾ। ਚੱਲ ਦੂਜੀ 'ਚ ਕਰ ਦੇ, ਦੂਜੀ 'ਚ, ਤੀਜੀ 'ਚ ਕਰ ਦੇ, ਚੱਲ ਤੀਜੀ 'ਚ ਕਰ ਦੇ, ਤੀਜੀ 'ਚ ਕਰ ਦੇ।
ਹੋ ਜੂ ਮੇਰਾ ਸੱਤ ਨਾਲ ਚੱਲ।
ਲੈ ਵੀ ਇੱਕ।
ਬਹੁਤ ਅੱਛਾ ਪੂਰੀ ਪੂਰੀ ਮਾਰੀ ਤਾਂ ਹੈਗੀ ਆ।
ਹਾਂ, ਤੂੰ ਤਾਂ ਮਾਰੀ ਆ ਨਾ ਕਿੱਕ, ਸਾਨੂੰ ਨਹੀਂ ਪਤਾ ਹੈਗਾ। ਤੇਰੀ ਤੇਰੀ ਲੱਤਾਂ 'ਚ ਜਾਨ ਘੱਟਾ, ਪੂਰੀ ਮਾਰ। ਦੋ, ਨਾ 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 ਨਾ, ਪੂਰੀ ਮਾਰੋ।
ਦੋ।
ਤਿੰਨ, ਇਹ ਚਾਰ,
ਤਿੰਨ ਚਲੋ ਚਾਰ
ਇਹ ਪੰਜ, ਇਹ ਛੇ।
ਹਲੇ ਮਾਰੀ।
ਬਸ ਬਸ, ਛੱਡ ਦੇ ਸਭ, ਚਾਬੀ ਕੱਢ ਲੈ। ਗਲਤ ਗੱਲ ਆ, ਚਾਬੀ ਕੱਢ ਲੈ ਸਭ, ਗਲਤ ਗੱਲ ਆ। ਉਹ ਕੱਢ ਲੈ ਚਾਬੀ ਯਾਰ, ਐ ਕਿਉਂ ਕੱਢ ਲੈ ਵੀਰੇ?
ਇੱਕ ਗੇੜਾ ਯਾਦ।
ਕਿਵੇਂ ਯਾਰ ਗੇੜਾ ਕੱਢ ਲੈ? ਤੈਨੂੰ ਪਹਿਲੀ ਕਿੱਕ, ਤੈਨੂੰ ਤਿੰਨ ਕਿੱਕਾਂ ਦਿੱਤੀਆਂ ਸੀ।
ਉਹ ਚਾਚੇ ਹੁਣ ਇੱਕ ਗੇੜਾ
ਲੈ ਲੈ, ਮੂੰਹ ਦੇਖੀ ਕਿਹੋ ਜਿਹਾ ਕਰੀ ਫਿਰਦਾ।
ਦੇ
ਜੇ ਵੀਰੇ ਤੇਰਾ ਐਕਸੀਡੈਂਟ ਹੋ ਗਿਆ, ਤੇਰੀ ਮੰਮੀ ਦਾ ਜੰਮ, ਤੇਰੀ ਮੰਮੀ ਨੇ ਕਹਿਣਾ ਮੇਰੇ ਬਟੂਆ ਕਾ ਹੈ, ਕਾਹੇ ਦੀ ਆ ਮੋਟਰਸਾਈਕਲ ਮਾਰੇ ਬਚਵਾ ਕੋ।
ਨਹੀਂ ਹੋਣਾ। ਚਾਚੇ ਇੱਥੋਂ ਲਿਆਉਂ। ਇੱਥੋਂ ਲਿਆਉਂ ਇਹ ਮੋੜ ਦੋ।
ਇਥੋਂ ਕਿਥੋਂ? ਪਹਿਲਾਂ ਉੱਥੇ ਤੱਕ ਭੱਜ ਕੇ ਗੇੜਾ ਲਾ ਕੇ, ਰੇਸ ਲਾ ਕੇ ਇੱਕ, ਫਿਰ ਦੇਖਾਂ ਮੈਂ ਤੂੰ ਮੋਟਰਸਾਈਕਲ ਚਲਾ ਸਕਦਾ। ਚੱਲ ਰੇਸ ਲਾ ਕੇ ਇੱਕ, ਉਹ ਚੱਕੀ ਤੱਕ ਭਾ, ਉੱਥੇ ਜਾ ਕੇ ਚੱਕੀ ਦਾ ਹੀ।
ਉਹ ਹੰਨੀ ਦੂਰ।
ਚੱਲ ਦੇਵਰਾਜ ਦੁਕਾਨ ਤੱਕ ਭੱਜ, ਛੇਤੀ ਕਰ। ਵੀਡੀਓ ਜੇ ਬੰਦ ਹੋ ਗਈ ਤਾਂ ਤੇਰਾ ਗੇੜਾ ਕੈਂਸਲ। ਚੱਲ ਚੱਲ, ਸ਼ਾਬਾਸ਼, ਹੋਰ ਤੇਜ਼। ਓਏ ਹੋਏ ਓਏ ਹੋਏ ਓਏ ਹੋਏ, ਯਾਰ ਇੱਕ ਤਾਂ ਗੇੜਾ ਦੇ ਹੀ ਦੋ ਇਹਨੂੰ, ਹੁਣ ਤਾਂ ਬਣਦਾ। ਦੇਖ ਲਓ, ਦੇ ਦੇ ਯਾਰ ਗੇੜਾ, ਚੱਲ ਦੇ ਦੇ ਇੱਕ। ਹੌਲੀ ਚਲਾਈ, ਜੇ ਤੇਜ਼ ਚਲਾਇਆ ਵੱਡੂ ਫੜ ਕੇ ਦੇਖ ਲਈ। ਲੈ ਲੈ, ਵੱਡਾ ਭਲਵਾਨ ਆ ਗਿਆ।
ਉਹ ਮੇਰੀ ਚੱਪਲ ਹੀ ਵਾਲੀ ਉਹ ਆ ਪਾਣੀ।
ਅੱਛਾ ਅੱਛਾ ਅੱਛਾ, ਹਾਂ, ਆਪਦੀ ਯਾਰੀ ਦੇ ਐਂ ਬਹਾਨੇ ਹੁੰਦੇ ਨੇ। ਚੱਲ ਆ, ਵਾਹ ਤੇਰੇ ਸਾਹਿਬ।
ਮੇਰੀ ਚੱਪਲ ਤਿਲਕ ਰਹੀ ਉਹ।
ਓਏ ਹੌਲੀ ਚਲਾਈ, ਜੇ ਵਿੱਚ ਮਾਰਿਆ ਕਿਸੇ ਦੇ ਹਿਸਾਬ ਲਾ ਲਈ ਆਪਦਾ।
ਆਪ ਸਿੱਟ ਦੂੰ ਤੈਨੂੰ ਇਹ।
ਆਹ ਛਾਲ ਮਾਰ ਦੇਣੀ ਆ।
ਇਹ ਹੋ ਗਿਆ, ਲੈ ਹੋ ਗਿਆ ਬੰਦ। ਹਾਏ ਹਾਏ ਹਾਏ, ਖੁਸ਼ ਹੋ ਗਿਆ। ਇਹਨੂੰ ਸਾਲੀਆਂ ਕੋਈ ਬੈਠਕਾਂ ਨਹੀਂ ਕੋਲ ਲੱਗੀਆਂ, ਇਹਨੂੰ ਕੋਈ ਰੇਸ ਨਹੀਂ ਕੋਲ ਲੱਗੀ। ਬਾਦ ਆ ਗੇੜੇ ਨੇ ਇਹਨੂੰ ਬਾਗੋ ਬਾਗ ਕਰ ਦੇਣਾ। ਮੈਂ ਕਿਹਾ ਚੱਲ ਯਾਰ, ਇੱਕ ਗੇੜਾ ਤਾਂ ਬਣਦਾ, ਇੰਨੀ ਮਿਹਨਤ ਕਰੀ ਹੈ ਕਿ ਨਹੀਂ?